ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅਸੀਂ ਇੱਕ ਤੁਹਾਡੇ ਵਾਸਤੇ ਸੂਚਨਾ ਲੈ ਕੇ ਆਏ ਹਾਂ ਜਿਹੜੀ ਬਹੁਤ ਜ਼ਰੂਰੀ ਹੈ। Ishu Chahar ਚੈਨਲ ਤੇ ਜਿਹੜਾ ਤੁਸੀਂ ਵੀਡੀਓ ਦੇਖਦੇ ਹੁੰਦੇ ਹੋ, ਹਰਾਮਖੋਰ ਦੋਤਾ ਸੀਰੀਜ਼ ਚੱਲੀ ਜਾਂਦੀ ਹੈ, ਉਹਦੇ ਨਾਲ ਨਾਲ ਨਾ ਆਪਾਂ ਇੱਕ ਹੋਰ ਵੀਡੀਓ ਪਾਵਾਂਗੇ ਜਿਹਦਾ ਐਪੀਸੋਡ ਕੱਲ ਨੂੰ 9 ਵਜੇ ਆਊਗਾ, ਈਸ਼ੂ ਦਾ ਵਿਆਹ, ਜਿਹਦੇ 'ਚ ਤੁਹਾਨੂੰ ਅਸੀਂ ਮੇਰਾ ਵਿਆਹ ਪ੍ਰੋਪਰ ਦਿਖਾਵਾਂਗੇ।
ਤੁਹਾਨੂੰ ਨਜ਼ਾਰਾ ਆਊਗਾ ਬਾਈ। ਤੇ ਇੱਕ ਜਿਹੜੀ ਬੇਨਤੀ ਇਹ ਹੈ ਵੀ ਇੱਕ ਦਿਨ ਵੀਡੀਓ ਆਪਣੀ ਈਸ਼ੂ ਦਾ ਵਿਆਹ ਆਊ, ਇੱਕ ਦਿਨ ਹਰਾਮਖੋਰ ਦੋਤਾ ਆਊ, ਤੇ ਇਹ ਇੱਕ ਦਿਨ ਛੱਡ ਕੇ ਵੀਡੀਓ ਦੋਨੇ ਆਉਣਗੀਆਂ।
ਹਾਂਜੀ, ਜਿਵੇਂ ਬਾਈ ਅਭੀ ਨੇ ਦੱਸਿਆ ਨਾ, ਆਉਣਗੀਆਂ ਇੱਕੋ ਹੀ ਚੈਨਲ ਤੇ, Ishu Chahar ਦੇ ਚੈਨਲ ਤੇ। ਇੱਕ ਦਿਨ ਉਹ, ਇੱਕ ਦਿਨ ਉਹ, ਇਸ ਤਰ੍ਹਾਂ ਪਾਇਆ ਕਰਾਂਗੇ। ਸਾਰੇ ਭੈਣ ਭਰਾਵਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਵੱਧ ਤੋਂ ਵੱਧ ਪਿਆਰ ਦਿਓ, ਲਾਈਕ, ਕਮੈਂਟ, ਸ਼ੇਅਰ ਵੱਧ ਤੋਂ ਵੱਧ ਕਰਿਓ।
ਨਾਲੇ ਜੇ ਇਹਦੇ ਵਿਊ ਲੱਖ ਪਲੱਸ ਜਾਣਗੇ, ਤੁਹਾਨੂੰ ਅਸਲੀ ਵਿਆਹ ਦਿਖਾਵਾਂਗੇ, ਪੈਲਸਾਂ, ਕਿਧਰੇ ਟੈਂਟ, ਹਲਵਾਈ, ਕਿ ਨਹੀਂ?
ਸਾਰਾ ਕੁਛ ਬਟਨੇ।
ਲੈ ਹੋਰ, ਹਲਵਾਈ, ਖੁਰਚਣੇ, ਜਾਗੋ, ਸਾਰਾ ਕੁਝ ਹੋਊਗਾ, ਬਟਨਾਂ ਬੁਟਨਾਂ ਲਾ ਕੇ ਸਾਰਾ।
ਛਟੀਆਂ ਛੁਟੀਆਂ ਸਾਰੇ, ਕਿੰਨੀਆਂ ਗੱਡੀਆਂ ਬੁੱਕ ਕਰਾਉਣੀਆਂ ਨੇ, ਮੰਨ ਕੇ ਚੱਲ ਜਿਹੜੀਆਂ ਬਰਾਤ ਜਾਣਗੀਆਂ, ਸਾਰਾ ਕੁਝ।
ਮਲਵਈ ਗਿੱਧੇ ਵਾਲੇ, ਸਾਰਾ A to Z, ਨਾਨਕਾ ਮੇਲ ਸਭ ਦਿਖਾਵਾਂਗੇ, ਪਰ ਉਹ ਬਾਈ ਦਿਖਾਵਾਂਗੇ ਤਾਂ ਜੇ 4 ਰੁਪਏ ਪੂਰੇ ਹੋਣਗੇ।
ਯਾਰ, ਮੇਰੇ ਬਾਰੇ ਵੀ ਬੋਲ ਦਿਓ, ਮੈਂ ਵੀ ਆ ਰਿਹਾ ਈਸ਼ੂ ਦੇ ਵਿਆਹ 'ਚ।
ਹਾਂ, ਨਾਲੇ
ਮੇਰੇ ਬਾਰੇ ਕੋਈ ਬੋਲਦੇ ਨਹੀਂ ਯਾਰ।
ਆ ਰਿਹਾ ਬਾਈ, ਇਹ ਵੀ ਆ ਰਿਹਾ।
ਨਾਲੇ ਬਾਈ ਇਹ ਈਸ਼ੂ ਦੇ ਵਿਆਹ ਵੀਡੀਓ ਚ ਆ ਰਿਹਾ ਹੈ, ਨਾਲੇ
ਖੜ ਜਾ ਯਾਰ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ ਕਰਮਾ। ਕਰਮਾ ਵੀ ਈਸ਼ੂ ਦਾ ਵਿਆਹ ਦੇਖਣ ਆਊਗਾ ਤੇ ਤੁਸੀਂ ਸਾਰਿਆਂ ਨੇ ਆਉਣਾ, ਤੁਹਾਨੂੰ ਸਾਰਿਆਂ ਨੂੰ ਲੱਡੂ ਜਲੇਬੀਆਂ ਮੇਰੇ ਕੰਨੀਓਂ ਫ੍ਰੀ।
ਹਾਂ।
ਠੀਕ ਆ, ਸਾਰਿਆਂ ਨੂੰ ਖਵਾਵਾਂਗੇ ਤੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰ ਲਓ ਤੇ ਇੱਕ ਉਹ ਘੰਟੀ ਜਿਹੀ ਵਾਲਾ ਬਟਨ ਜ਼ਰੂਰ ਦੱਬ ਲਿਓ, ਜੇ ਟੌਂ ਜੀ ਵੱਜਦੀ ਆਵਾਜ਼ ਜੀ, ਉਹ ਦੱਬ ਲਿਓ ਸਾਰੇ ਜਣੇ ਤੇ ਵੱਧ ਤੋਂ ਵੱਧ ਪਿਆਰ ਦਿਓ। ਹੁਣ ਸਾਡੀ ਸਾਰੀ ਟੀਮ, ਕਾਕਾ ਹੋ ਗਿਆ, ਹਾਕਮ ਵਾਲੀਆ, ਚਰਨਜੀਤ ਭੈਣ ਹੋ ਗਈ, ਈਸ਼ੂ ਹੋ ਗਿਆ, ਅਭੀ ਭੰਗੂ ਹੋ ਗਿਆ ਤੇ ਤੁਹਾਡਾ ਆਪਣਾ ਕਰਮਾ ਹੋ ਗਿਆ, ਸਾਰੇ ਈਸ਼ੂ ਦੇ ਚੈਨਲ ਤੇ ਮਿਲਿਆ ਕਰਨਗੇ ਤੁਹਾਨੂੰ। ਤੇ ਸਾਰੇ ਜਣੇ ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਸਾਡੀਆਂ ਵੀਡੀਓ ਦੇਖਣੇ ਨਾ ਭੁੱਲਿਆ ਕਰੋ। ਈਸ਼ੂ ਦਾ ਵਿਆਹ ਤੇ ਹਰਾਮਖੋਰ ਦੋਤਾ, ਇੱਕ ਦਿਨ ਉਹ, ਇੱਕ ਦਿਨ ਉਹ।
ਤੇ ਨਾਲੇ ਬਈ ਜੇ ਤੁਸੀਂ ਸਾਰੇ ਜਣਿਆਂ ਨੇ ਪਿਆਰ ਦਿੱਤਾ ਤਾਂ ਆਪਾਂ ਕਮੈਂਟ ਵੀ ਪੜ੍ਹ ਕੇ ਜ਼ਰੂਰ ਬੋਲਿਆ ਕਰਾਂਗੇ ਸਾਰੇ ਜਣਿਆਂ ਦੇ ਨਾਂ। ਕਮੈਂਟ ਵੀ ਸਾਰਿਆਂ ਨੇ ਵੱਧ ਤੋਂ ਵੱਧ ਕਰਨੇ ਨੇ। ਕੱਲ ਨੂੰ ਸਵੇਰੇ 9 ਵਜੇ ਆਊਗੀ ਬਾਈ ਇਹ ਵੀਡੀਓ, ਈਸ਼ੂ ਦਾ ਵਿਆਹ ਪਹਿਲਾ ਐਪੀਸੋਡ। ਸ਼ੇਅਰ ਕਰਨਾ ਹੈ ਸਾਰਿਆਂ ਨੇ ਤੇ ਸਾਰੇ ਜਣਿਆਂ ਨੇ ਸਟੋਰੀਆਂ ਵੀ ਲਾਉਣੀਆਂ ਨੇ ਲਿੰਕ ਕਾਪੀ ਕਰਕੇ। ਸਾਰਿਆਂ ਦਾ ਬਹੁਤ ਧੰਨਵਾਦ।
Thank you.
Sat Sri Akal.